ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪ੍ਰਦੀਪ ਭਾਜੀ ਉਹਨਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਗੱਭਣਾਂ ਦਿਖਾਉਣੀਆਂ ਤੇ ਦੋਵੇਂ ਚੰਗੇ ਦੁੱਧ ਵਾਲੀਆਂ ਤੁਹਾਨੂੰ ਵਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਇਹ ਅੱਜ ਹੀ ਵੀਰ ਜੀ ਹੋਣੀ ਕਹਿੰਦੇ ਕਿ ਮਾਲ ਆਇਆ, ਉਹਦੇ ਕਰਕੇ ਜਿਹੜੀਆਂ ਨਵਾਈਆਂ ਨਹੀਂ।
ਅਜੇ ਤਾਂ ਹੁਣੇ ਆਇਆ ਜੀ, ਅੱਧਾ ਘੰਟਾ ਹੋਇਆ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੇ, ਮਿਹਰਾਂ ਬਾਬੇ ਨਾਨਕ ਦੀਆਂ।
ਚਲੋ ਵਧੀਆ ਚਾਹੀਦਾ। ਵੇਗਾ ਪਰਸੋਂ ਵਾਲਾ ਮਾਲ ਫਿਰ?
ਉਹ ਉਦੋਂ ਵੀ ਅੱਗੇ ਸੀ, ਅੱਧੇ ਕੁ ਘੰਟੇ 'ਚ ਵੀ ਅੱਗੇ ਸੀ।
ਅੱਛਾ, ਉਦੋਂ ਵੀ ਵੈੜਾਂ ਚੰਗੀਆਂ ਸੀ, ਅੱਜ ਵੀ ਫਿਰ?
ਹਾਂਜੀ, ਮੱਛੀਆਂ ਚੰਗੀਆਂ, ਉਹ ਡੱਬੀ ਵੱਛੀ ਦੇ ਤੇ ਅਜੇ ਵੀ ਫੋਨ ਆਈ ਜਾਂਦੇ ਆ ਤੇ। ਹਾਂਜੀ
ਅੱਛਾ, ਉਹ ਡੱਬੀ ਵੱਛੀ ਦੇ ਅਜੇ ਵੀ ਆਈ ਜਾਂਦੇ ਹੋਣੇ ਆ।
ਹਾਂਜੀ।
ਤੇ ਹੈਗੀਆਂ ਤੇ ਅੱਜ ਵੀ ਚੰਗੀਆਂ, ਪਰ ਅੱਜ ਪੂਰੀ ਲਿਸ਼ਕ ਪੁਸ਼ਕ ਆਈਆਂ ਨਹੀਂ।
ਇਹ ਲਿਸ਼ਕਰੇ ਅੱਧਾ ਘੰਟਾ ਤੇ ਹੋਇਆ ਵਿਚਾਰੀਆਂ ਨੂੰ ਆਈਆਂ ਨੂੰ, ਤੇ ਇੱਥੇ ਬੰਦੀਆਂ 'ਚ ਲਿਆ ਗਿਆ ਵੇਖ ਲਓ।
ਠੀਕ ਹੈ।
ਕੋਈ ਰੱਸਾ ਨਹੀਂ ਜੇ ਕਿਸੇ ਨੂੰ ਪਾਇਆ, ਕੋਈ ਗੱਲ ਨਹੀਂ ਬਾਤ।
ਬਾਕੀ ਇਹ ਆ ਕਿ ਆਉਂਦਿਆਂ ਦੈ ਪਈਆਂ ਵਾ ਖਾਣ ਪੀਣ, ਇਹ ਚੀਜ਼ ਦਾ ਬੜਾ ਵਾਧਾ ਹੁੰਦਾ ਵਾ।
ਹਾਂਜੀ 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 ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ ਆਫ ਸਰਦਾਰ ਬਲਦੇਵ ਸਿੰਘ, ਪਿੰਡ ਸ਼ਿਸ਼ਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤੱਤਰ ਦਸ ਅਠੱਤੀ ਤੇਈ ਪਝੱਤਰ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਹੈ ਜਿਹੜੀ ਆਪਾਂ ਜਿਹੜੀ ਪਹਿਲੇ ਨੰਬਰ ਤੇ ਤੋਂ ਹੀ ਆਪਾਂ ਕਰਨੀ ਹੈ। ਇਹਦੇ ਥਣ ਤੁਹਾਨੂੰ ਲਾਗੇ ਤੋਂ ਵਿਖਾਉਂਦੇ ਆ। ਥਣ ਬੜਾ ਲਾਜਵਾਬ ਹੈ ਜਿਹੜਾ ਇਹਦਾ। ਆਹ ਦੇਖ ਸਕਦੇ ਜੇ, ਬਿਲਕੁਲ ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦਾ ਜਿਹੜਾ ਥਣ ਲੱਗਾ, ਚੰਗੀ ਦੂਰ ਦੂਰ ਥਣ ਜਿਹੜਾ ਲੱਗਾ।
ਗਿੱਠ ਗਿੱਠ ਦੇ ਵਿੱਚ ਆਵੇ
ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਆ ਕਿ ਨਵਾਈ ਨਵੋਈ ਨਹੀਂ, ਉਹਦੇ ਕਰਕੇ ਹੋ ਸਕਦਾ ਕਿ ਪੂਰੀ ਇਹਦੀ ਟੋਰ ਆਪਾਂ ਨੂੰ ਨਾ ਲੱਗੇ, ਪਰ ਉਸ ਤਰ੍ਹਾਂ ਜਿਹੜੀ ਆ ਚੰਗੀ ਤਿਆਰ ਹੁੰਦੀ ਥੱਲਿਓਂ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਵੀਰ ਜੀ, ਕੋਈ ਲੇਵਾ ਵੇਖ ਕੇ ਆਪ ਹੀ ਅੰਦਾਜ਼ਾ ਲਾ ਲੇ ਵੀ ਕਿੰਨਾ ਕੁ ਭਰੂਗੀ।
ਹਾਂਜੀ।
ਇਹ ਵੀਰ ਜੀ ਮੈਂ ਤੋਕੜ ਗੱਭਣ ਗਾਂ ਵੇਚੀ, ਉਦੋਂ ਇਹਦੇ ਥੱਲੇ ਬਾਰਾਂ ਲੀਟਰ ਦੁੱਧ ਸੀ ਤੋਕੜ ਗੱਭਣ ਥੱਲੇ।
ਅੱਛਾ ਅੱਛਾ, ਤੁਹਾਡੇ ਕੋਲੋਂ ਹੀ ਗਈ ਆ।
ਹਾਂਜੀ, ਸਾਡੇ ਕੋਲ ਗਈ ਜੀ। ਥੋੜ੍ਹੀ ਜਿਹੀ ਸੇਵਾ ਉਹਨਾਂ ਕੋਲ ਘੱਟ ਹੋਈ ਆ ਬੰਦਿਆਂ ਕੋਲੋਂ, ਬਹੁਤਾ ਨਹੀਂ ਅਸੀਂ ਆਂਦੇ, ਕੋਈ ਅਠਾਰਾਂ ਵੀਹ ਲੀਟਰ ਆਰਾਮ ਨਾਲ ਗਾਂ ਭਰ ਦੇਗੀ, ਤੇ ਜੇ ਕੋਈ ਚੰਗੀ ਸੇਵਾ ਵਾਲਾ ਹੋਵੇ ਤੇ ਪੰਜੀ ਵੀ ਕਰ ਸਕਦੀ ਹੈ, ਬਰੀਡ ਬੜੀ ਹੈ।
ਅੱਛਾ, ਤੁਸੀਂ ਤਾਂ ਠੀਕ ਆ। ਬਾਕੀ ਇਹ ਆ ਕਿ ਉਹੀ ਜੇ ਕੋਈ ਸਾਂਭ ਚੰਗੀ ਵਾਲੇ ਕੋਲ ਗਈ ਹੁੰਦੀ ਉਦੋਂ, ਤੇ ਫਿਰ ਗਾਂ ਦਾ ਅੱਜ ਰੰਗ ਹੋਰ ਹੋਣਾ ਸੀ।
ਹਾਂਜੀ ਹਾਂਜੀ ਹਾਂਜੀ।
ਚਲੋ ਫਿਰ ਤੋਰ ਦਿਓ ਇੱਕ ਵਾਰੀ। ਤੋਕੜ ਗੱਭਣ
ਬਾਕੀ ਹੁਣ ਵੀ ਜਿੰਨੀ ਕੁ ਸੇਵਾ ਕਿਸੇ ਨੇ ਕੀਤੀ ਆ, ਇਹਦੇ ਤੇ ਵੀ ਕੋਈ ਬਹੁਤਾ ਨਹੀਂ ਤੇ ਕੋਈ ਅਠਾਰਾਂ ਵੀਹ ਲੀਟਰ ਦੁੱਧ ਗਾਂ ਭਰ ਦੂਗੀ ਹੁਣ ਵੀ, ਜਿੱਦਾਂ ਦਾ ਥਲ ਥੱਲਿਓਂ ਤੁਹਾਨੂੰ ਪਤਾ, ਤੁਸੀਂ ਆਪ ਹੀ ਵੇਖ ਲਓ ਵੀ ਥੱਲਾ ਕਿੱਦਾਂ ਦਾ ਗਾਂ।
ਅਠਾਰਾਂ ਵੀਹ ਲੀਟਰ ਜਿਹੜਾ ਕਹਿੰਦੇ ਕਿ ਦੁੱਧ ਫਿਰ ਵੀ ਚਵਾਈ। ਉਸ ਤਰ੍ਹਾਂ ਵੀ ਜਿਹੜਾ ਕੱਦ ਕਾਠ ਵੀ ਚੰਗਾ, ਥੱਲਿਓਂ ਵੀ ਚੰਗੀ ਤਿਆਰ ਹੁੰਦੀ ਆ, ਤੇ ਜਿਹਨੇ ਤਿਆਰ ਹਲੇ ਹੋਰ ਹੋ ਜਾਣਾ ਜੇ ਦਿਨ ਲੈ ਜਾਣੇ।
ਹਾਂਜੀ। ਇਹ ਦਿਨ ਦੋ ਚਾਰ ਲੈ ਜਾਣੇ ਇਹਨੇ ਗਾਂ ਨੇ।
ਬਾਕੀ ਜੇ ਆਪਾਂ ਪੁੜਿਆਂ ਵੱਲ ਵੇਖੀਏ ਤੇ ਉਧਰੋਂ ਅਜੇ ਕੋਈ ਗੱਲ ਨਹੀਂ ਆ।
ਨਹੀਂ ਨਹੀਂ, ਅਜੇ ਕੋਈ ਗੱਲ ਨਹੀਂ, ਅਜੇ ਸ਼ਹਿਦ ਹੁੰਦਾ ਥਣਾ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਜੇ ਜਿਸ ਤਰ੍ਹਾਂ ਪਿੱਛੋਂ ਆਈਆਂ ਬਿਲਕੁਲ ਉਸ ਤਰ੍ਹਾਂ ਹੀ ਆ।
ਹਾਂਜੀ।
ਤੇ ਵੀਰ ਜੀ ਫਿਰ ਕੀ ਰੱਖੀ ਆਪਾਂ ਇਹਦਾ ਮੁੱਲ?
ਰੇਟ ਵੀਰ ਜੀ ਛੋਟਾ ਜਿਹਾ ਹੀ ਕਰਨਾ ਆਪਾਂ।
ਕਿੰਨਾ ਕੁ?
ਰੇਟ ਭਾਵੇਂ ਕੋਈ ਪੰਤਾਲੀ ਕਰੇ, ਬਤਾਲੀ ਕਰਾ ਲੇ, ਅਠੱਤੀ ਹਜ਼ਾਰ ਦੀ ਗਾਂ ਦੇ ਦਾਂਗੇ।
ਅਠੱਤੀ ਹਜ਼ਾਰ ਦੀ।
ਹਾਂਜੀ,
ਮੌਕੇ ਤੇ ਚਲੋ ਛੋਟ ਛਾਟ ਥੋੜੀ ਬਹੁਤੀ ਹੋਰ ਕਰ ਦੋਗੇ।
ਕਰ ਦਾਂਗੇ ਮਾਣ ਤਾਣ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ,
ਇਹ ਵੀਰ ਜੀ ਦੂਜੇ ਸੂਏ ਦੇ ਵੈੜ, ਇਹਨੇ ਵੀ ਅਜੇ ਹਫ਼ਤਾ ਖੰਡ ਲੈ ਜਾਣਾ ਜੇ।
ਦੂਸਰਾ ਸੂਆ ਆ। ਤੇ ਬਾਕੀ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਜੇ, ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ।
ਹਾਂਜੀ, ਉਹ ਡਰਦੀ ਹੈ ਥੋੜਾ ਜਿਹਾ,
ਥੋੜਾ ਡਰਦੀ ਆ ਸਾਡੇ ਕੋਲੋਂ।
ਡਰਦੀ ਆ। ਢਿੱਲਾਂ ਵੇਖੋ ਮਗਰ ਕਿੰਨੀਆਂ ਨੇ ਇਹਦੇ।
ਉਸ ਤਰ੍ਹਾਂ ਠੰਡੀ ਧੀਰੀ ਜੇ,
ਠੰਡੀ ਠੰਡੀ ਕੁਛ ਨਹੀਂ ਆਂਦੀ ਉਦਾਂ, ਜਿੱਦਾਂ ਮਰਜ਼ੀ ਬੈਠੇ ਰਹੋ।
ਉਸ ਤਰ੍ਹਾਂ ਦੇਖ ਸਕਦੇ ਹੋ, ਉਸ ਤਰ੍ਹਾਂ ਠੰਡੀ ਧੀਰੀ, ਬਸ ਵੈਸੇ ਥੋੜਾ ਸਾਡੇ ਤੋਂ ਡਰ ਜਾਂਦੀ।
ਡਰਦੀ ਹੈ ਮਾੜਾ ਜਿਹਾ।
ਹਾਂ ਦੇਖ ਸਕਦੇ ਜੇ, ਜਿੱਦਣ ਹਵਾਨਾ ਇਹਨੇ ਤਿਆਰ ਕੀਤਾ ਤੇ ਉਦਣ ਇਹ ਵੀ ਕਮਾਲ ਦੀ ਤਿਆਰ ਹੋਊਗੀ।
ਹਾਂਜੀ, ਇਹਨੇ ਵੀਰ ਜੀ ਹਫ਼ਤਾ ਵੀ ਖੜ ਸਕਦੀ ਜੇ, ਵੱਧ ਵੀ ਖੜ ਸਕਦੀ ਤੇ
ਤੋਰ ਦੋ ਇੱਕ ਵਾਰੀ ਇਹਨੂੰ, ਫਿਰ ਹੀ ਦੱਸਦੇ ਇਹਦੇ ਬਾਰੇ। ਹਫਤਾ ਦਸ ਦਿਨ ਅਜੇ ਖੜੂਗੀ ਤੇ ਢਿੱਲਾਂ ਢੁੱਲਾਂ ਹਵਾਨੇ ਤੇ ਚੰਗੀਆਂ। ਬਾਕੀ ਇਹ ਸਾਂਭੀ ਸੁੰਭੀ ਚੰਗੀ ਆ ਉੱਤਰ।
ਰਾਜੀ ਆ, ਚੰਗੀ ਹੈ ਗਾੜ। ਗਾੜੀਆਂ ਵੀ ਬੂਥੀ ਵਿਖਾ ਲਓ, ਬਰੀਡ ਵਾਲੀ ਹੈ ਵਸੀ ਉਦਾਂ।
ਠੀਕ ਹੈ ਜੀ। ਬਾਕੀ ਹਵਾਨੇ ਤੇ ਨਾੜਾਂ ਨੂੜਾਂ ਚੰਗੀਆਂ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਜਿੰਨੀਆਂ ਇਹਦੇ ਚ ਢਿੱਲਾਂ ਨੇ, ਵੀਹ ਲੀਟਰ ਇਹਨੂੰ ਵਛੀ ਨੂੰ ਵੀ ਆਂਦਾ।
ਠੀਕ ਹੈ।
ਅੱਗੇ ਕਿਸੇ ਦੀ ਸੇਵਾ ਆ, ਢਿੱਲਾਂ ਬੜੀਆਂ ਨੇ, ਆ ਵੇਖੋ ਵਿੱਚ ਸਾਰੀਆਂ ਨੇ ਕੱਢਣੀਆਂ ਨੇ।
ਬਾਕੀ ਨਕਸ਼ਾ ਚੰਗਾ ਵਾ ਇਹਦਾ ਸਾਰਾ, ਜੇ ਆਪਾਂ ਹਵਾਨੇ ਦੀ ਬਣਤਰ ਵੀ ਵੇਖੀਏ ਚੰਗੀ ਆ ਤੇ ਬੋਡੀ ਸਟਰਕਚਰ ਤੇ ਬੋਡੀ weight ਵੀ ਚੰਗਾ ਵਾ।
ਹਾਂਜੀ ਹਾਂਜੀ, ਬੜੀ ਵਧੀਆ ਜੀ।
ਗਾਂ ਕੋਈ ਸਾਂਭ ਵਾਲਾ ਕੋਈ ਵੀਰ ਲੈ ਜੇ ਤੇ।
ਹਾਂਜੀ ਹਾਂਜੀ, ਅਜੇ ਤੇ ਵੀਰ ਜੀ ਆਈਆਂ ਨੇ, ਅੱਧਾ ਘੰਟਾ ਹੋਇਆ ਸਾਡੇ ਕੋਲ ਤੇ ਆਈਆਂ ਨੂੰ ਅਜੇ।
ਹਾਂਜੀ ਹਾਂਜੀ।
ਹਾਂਜੀ,
ਤੇ ਇਹਦਾ ਕੀ ਰੱਖੀਏ ਫਿਰ ਮੁੱਲ ਆਪਾਂ?
ਰੇਟ ਵੀਰ ਜੀ ਇਹਦਾ ਭਾਵੇਂ ਪੰਤਾਲੀ ਕਰੀਏ, ਪੰਜਾਹ ਕਰੀਏ, ਚਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਉਹ ਚੋਂ ਵੀ ਕਰ ਦਾਂਗੇ ਮਾਣ ਤਾਣ।
ਅੱਛਾ, ਇਹ ਵੀ ਚਾਲੀ ਹਜ਼ਾਰ ਦੀ ਦੇ ਦੇਣੀ ਹੈ। ਠੀਕ ਹੈ।
ਬਾਕੀ ਜੇ ਕੋਈ ਵੀਰ ਜੋੜਾ ਹੀ ਲਏ, ਸੱਤਰ ਹਜ਼ਾਰ ਦੀ ਦੇ ਦਾਂਗੇ, ਦੋ ਸੌ ਰੁਪਈਆ ਛੋਟ ਕਰਾਂਗੇ ਜੋੜੇ 'ਚ।
ਅੱਛਾ ਅੱਛਾ, ਇਹ ਨਵੀਂ ਸਕੀਮ ਕਰਤੀ ਨਵੇਂ ਸਾਲ ਦੀ।
ਹਾਂਜੀ
ਸੱਤਰ ਜ
ਹਾਂਜੀ, ਨਵੇਂ ਸੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਹੀ ਹੋਣੀ ਜੇ ਕੋਈ ਵੀਰ ਜੋੜਾ ਹੀ ਲਏਗਾ।
ਪੈਂਤੀ ਪੈਂਤੀ ਹਜ਼ਾਰ ਚ ਵੀਹ ਵੀਹ ਲੀਟਰ ਵਾਲੀਆਂ।
ਪੈਂਤੀ ਪੈਂਤੀ ਹਜ਼ਾਰ। ਹਾਂਜੀ, ਤੇ ਜੇ ਕੱਲੀ ਕੱਲੀ ਲਏਗਾ, ਇਹ ਛੱਤੀ ਹਜ਼ਾਰ ਦੀ ਤੇ ਅਠੱਤੀ ਹਜ਼ਾਰ ਦੀ।
ਹਾਂ ਅੱਛਾ, ਕੱਲੀ ਕੱਲੀ ਆ ਛੱਤੀ ਦੀ ਤੇ ਆ ਅਠੱਤੀ ਦੀ।
ਹਾਂਜੀ ਹਾਂਜੀ ਹਾਂਜੀ, ਤੇ ਜੋੜਾ ਲਊ ਤੇ ਸੱਤਰ ਹਜ਼ਾਰ ਦਾ, ਤੇ ਉਹਦੇ 'ਚੋਂ ਦੋ ਸੌ ਰੁਪਈਆ ਛੋਟ ਹੀ ਹੋਣੀ।
ਇਹ ਤੇ ਕਮਾਲ ਹੀ ਕਰਤੀ ਜੀ ਅੱਜ ਫਿਰ ਨਵੇਂ ਸਾਲ ਦੇ ਆਫਰ ਤੇ ਤੁਸੀਂ ਲਾਏ ਜੀ ਅੱਜ।
ਇਹ ਨਵੇਂ ਸਾਲ ਦਾ ਕੋਈ ਤੋਹਫਾ ਜੇ, ਠੰਡ ਆ, ਜਿੱਦਾਂ ਆਈਆਂ ਉਦਾਂ ਹੀ ਜਾਣ ਦਾਂਗੇ।
ਠੀਕ ਹੈ
ਹੋਰ ਲੱਭ ਜਾਂਦੀਆਂ, ਮਾਇਆ ਮੁੱਕ ਜਾਂਦੀ, ਮਾਲ ਨਹੀਂ ਮੁੱਕਦਾ ਬਾਹਰੋਂ।
ਠੀਕ ਹੈ ਜੀ, ਠੀਕ ਹੈ ਵੀਰ ਜੀ ਬਹੁਤ।
ਹਾਂਜੀ, ਬਾਕੀ ਇੱਕ ਬੇਨਤੀ ਆ ਵੀਰ ਜੀ, ਜਿੰਨੇ ਵੀ ਕਿਸੇ ਵੀਰ ਨੇ ਲੈਣਾ ਨਾ ਮਾਲ, ਪਹਿਲਾਂ ਪੂਰੀ ਵੀਡੀਓ ਵੇਖ ਲਿਆ ਕਰਨ, ਫਿਰ ਫੋਨ ਲਾਇਆ ਕਰਨ।
ਹਾਂਜੀ,
ਠੰਡ ਬੜੀ ਆ, ਧੁੰਦ 'ਚ ਕਿਸੇ ਵੇਲੇ ਬੰਦਾ ਦੂਰ ਨੇੜੇ ਜਾਣ ਡਿਆ ਹੁੰਦਾ ਤੇ ਫੋਨ ਕਰਕੇ ਦਸ ਮਿੰਟ ਭੰਨ ਕੇ ਫਿਰ ਕਹਿਣਗੇ ਘਰ ਸਲਾਹ ਕਰ ਲਈਏ।
ਸਲਾਹ ਕਰਕੇ ਵੀਡੀਓ ਦੋ ਵਾਰੀ ਵੇ ਦੋ ਵਾਰੀ ਵੇਖ ਕੇ, ਤਿੰਨ ਵਾਰੀ ਵੇਖ ਕੇ।
ਪਹਿਲਾਂ ਸਲਾਹ ਕਰਕੇ ਤੇ ਫਿਰ ਫੋਨ ਲਾਇਆ ਕਰੋ, ਵੀਡੀਓ ਪੂਰੀ ਵੇਖ ਕੇ ਫਿਰ ਵੀ ਕਿੰਨਾ ਰੇਟ ਕੀਤਾ, ਫਿਰ ਕਹਿਣਗੇ ਕਿੰਨੇ ਦੀ ਦੇਣੀ ਆ। ਹੁਣ ਅਸੀਂ ਤਾਂ ਸਾਰਾ ਕਲੀਅਰ ਦੱਸਤਾ ਵੀ ਸੱਤਰ ਜੱਸ ਨੌ ਹੀ ਦੱਸ ਦਿੱਤੇ ਜੀ ਹੁਣ ਜੋੜਾ ਤੇ ਕੱਲੀ ਕੱਲੀ ਦਾ ਵੱਖਰਾ ਵੱਖਰਾ।
ਅੱਛਾ, ਇਹ ਹੈ ਕਿ ਬਿਲਕੁਲ ਪੱਕੇ ਜੱਸ ਨੂੰ ਹੀ ਰੇਟ ਦੱਸਦੇ ਆ ਕਿ ਸੱਤਰ ਹਜ਼ਾਰ ਦਾ ਜੋੜਾ ਜਿਹੜਾ ਲਾਸਟ ਹੀ ਆ, ਹਨਾ। ਠੀਕ ਹੈ ਜੀ।
ਹਾਂਜੀ।
ਜੋੜਾ ਕੋਈ ਕਹਿੰਦੇ ਕਿ ਖੜੂ ਸੱਤਰ ਹਜ਼ਾਰ ਦਾ, ਕਹਿੰਦੇ ਕਿ ਲਾਸਟ ਹੀ ਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।